ਦਾ ਜ਼ਿਆਦਾ ਸੀਗਾ, ਬੱਚੇ ਬਾਹਰ ਨੂੰ ਭੱਜਦੇ ਸੀ।
ਭਾਜੀ, ਆਪਾਂ ਉਸ ਜਨਰੇਸ਼ਨ ਚੋਂ ਆ ਜਿਹੜੀ ਜਨਰੇਸ਼ਨ ਬਾਹਰ ਗਈ ਹੈ ਸਾਰੀ। ਮੇਰੇ ਨਾਲ ਦੇ ਮੁੰਡੇ ਆਲਮੋਸਟ 90% ਮੁੰਡੇ ਬਾਹਰ ਨੇ। ਜਿਹੜੇ 10% ਇੱਥੇ ਨੇ, ਉਹ ਵੈਲ ਆਫ ਪਰਿਵਾਰਾਂ ਦੇ ਨੇ, ਬਹੁਤ ਰਿਚ ਨੇ, ਉਹਨਾਂ ਨੂੰ ਕੰਮ ਕਰਨ ਦੀ ਲੋੜ ਨਹੀਂ ਹੈਗੀ। ਹਾਲੇ ਵੀ ਉਹ ਸੁਪਨੇ ਬਾਹਰ ਦੀ ਦੇਖ ਰਹੇ ਆ, ਹੁਣ ਜਾਣਾ ਚਾਹੁੰਦੇ ਨੇ। ਅਤੇ ਮੈਂ ਕਹਿੰਦਾ ਇੱਕ ਅੱਧਾ ਹੋਊਗਾ ਸਾਡੇ 'ਚੋਂ ਜਿਹੜਾ ਵਿਚਾਰਾ ਕੋਈ ਮੀਡੀਅਮ ਪਰਿਵਾਰ 'ਚੋਂ ਸੀਗਾ, ਇੱਥੇ ਆ। ਗਰੀਬ ਪਰਿਵਾਰ ਵਾਲੇ ਵਿਚਾਰੇ ਮਿਹਨਤ ਕਰਕੇ ਕਿਤੇ ਨਾ ਕਿਤੇ ਸੈਟਲ ਹੋ ਚੁੱਕੇ ਆ। ਪਰ ਆਪਾਂ ਚਲੋ ਹੁਣ ਇਹ ਮੈਂ ਚਲੋ ਇਹ ਦਰਸ਼ਕਾਂ ਨੂੰ ਮੈਂ ਦੱਸ ਦਿੰਦਾ, ਆਪਾਂ ਇਕੱਠੇ ਹੀ ਪੜ੍ਹੇ ਆ, ਆਪਣਾ ਗਰੁੱਪ ਇੱਕੋ ਆ, ਆਪਾਂ ਨੂੰ ਪਤਾ ਹੀ ਹੈ ਕਿ ਕਿੰਨੇ ਕੁ ਬੰਦੇ ਆਪਣੇ ਨਾਲ ਦੇ ਬਾਹਰ ਨੇ, ਕਿੰਨੇ ਕੁ ਇੱਥੇ ਨੇ। ਪਰ ਹਾਂ, ਇਹ ਜ਼ਰੂਰ ਤੁਹਾਡੀ ਗੱਲ ਸਹੀ ਹੈ ਕਿ ਜਿਹੜਾ ਸਾਡਾ ਦੌਰ ਸੀ, ਉਹ ਬਾਹਰ ਜਾਣ ਵਾਲਾ ਦੌਰ ਸੀ 90%।
ਉਹ ਬਾਹਰ ਜਾਣ ਦਾ ਸੀ। ਹਾਂ, ਨਹੀਂ ਤੁਹਾਡਾ ਜਿਵੇਂ ਤੁਹਾਨੂੰ, ਜਿਵੇਂ ਤੁਸੀਂ ਕਹਿੰਦੇ ਸਮੇਂ ਤਿੰਨ ਚਾਰ ਅਟੈਂਪਟ ਪਹਿਲਾਂ ਲੱਗੇ ਅਤੇ ਉਹਨਾਂ 'ਚ ਕੁਛ ਬਣਿਆ ਨਹੀਂ, ਉਸ ਤੋਂ ਬਾਅਦ ਘਰਦਿਆਂ ਦੇ ਰਿਐਕਸ਼ਨ ਵੀ ਥੋੜ੍ਹੇ ਜਿਹੇ ਇੱਦਾਂ ਹੋ ਜਾਂਦੇ ਕਿ ਹਾਂ ਹੁਣ ਬਹੁਤ ਜ਼ੋਰ ਲਾ ਲਿਆ, ਬਾਹਰ ਜਾਓ, ਬਾਹਰ ਜਾਓ, ਜਾਂ ਕੁਛ ਮਤਲਬ ਕਿ ਇਹ ਪਲੈਨ ਤੁਹਾਡਾ ਜਿਵੇਂ ਡਰੋਪ ਨੈਗੇਟਿਵਿਟੀ ਨਹੀਂ ਆਈ ਕਦੇ ਤੁਹਾਡੇ ਮਾਇੰਡ 'ਚ?
ਭਾਜੀ, ਨੈਗੇਟਿਵਿਟੀ ਦੇਖੋ, ਤੁਸੀਂ ਇੱਦਾਂ ਕਹਿ ਲਓ ਕਿ ਮੈਂ ਜਿਵੇਂ ਜਿਵੇਂ ਮੇਰਾ ਮਤਲਬ ਕਿ ਨਾ ਮੇਰੀ ਜ਼ਿੰਦਗੀ ਦੇ ਜਿਹੜੇ ਅਲੱਗ ਅਲੱਗ ਲੈਵਲ ਆ, ਪੜਾਅ ਏ।